ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਰਹੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸੰਡੇ ਦਾ। ਆਪਾਂ ਮਾਰਨਿੰਗ ਦਾ ਟਾਈਮ ਸੀਗਾ, ਮਾਰਨਿੰਗ ਆਪਣੇ ਕੋਲ ਸਬਜ਼ੀ ਕੋਈ ਹੈ ਨਹੀਂ ਸੀਗੀ, ਆਪਾਂ ਬਣਾ ਰਹੇ ਹਾਂ ਟਿੰਡੋ। ਪਹਿਲਾਂ ਮੇਰੀ ਸਲਾਹ ਸੀਗੀ, ਮੈਂ ਮੰਗਾਈ ਸੀ ਰਾਤ ਸੈਦ ਪਾਪਾ ਤੋਂ ਟਿੰਡੋ ਵੀ ਲਿਆਇਓ, ਭਰ ਕੇ ਬਣਾਵਾਂਗੇ। ਬਟ ਫਿਰ ਜਦੋਂ ਇਹ ਟਿੰਡੋਆਂ ਲੈ ਕੇ ਆਏ, ਜਮਾਂ ਹੀ ਚੂਚੀਆਂ ਚੂਚੀਆਂ ਜਿਹੀਆਂ ਟਿੰਡੋਆਂ ਚੱਕ ਲਿਆਏ। ਫਿਰ ਮੈਂ ਕਿਹਾ ਚਲੋ ਵੀ ਮੈਂ ਕੱਟ ਕੇ ਨਾ ਫਰਾਈ ਕਰਕੇ ਬਣਾ ਲੈਂਦੀ ਹਾਂ। ਇੱਥੇ ਆਪਾਂ ਟਿੰਡੋ ਕਟਿੰਗ ਕਰ ਲਈ ਸੀਗੀ, ਵਾਸ਼ ਕਰਕੇ ਰੱਖ ਲਈ ਸੀਗੀ। ਟਾਈਮ ਸੀਗਾ ਇੱਥੇ ਮੈਨੂੰ ਲੱਗਦਾ 7:45 ਦਾ, ਅਤੇ ਸਹਿਜ ਦੇ ਪਾਪਾ ਤਾਂ ਆਪਣੇ ਪਰਾਂਠੇ ਖਾ ਕੇ ਚਲੇ ਗਏ ਸੀਗੇ। ਹਾਂਜੀ, ਉਹਨਾਂ ਨੇ ਆਪਣੇ ਪਰਾਂਠੇ ਖਾ ਕੇ, ਚਾਹ ਪੀ ਕੇ, ਆਪਣਾ ਨਹਾ ਧੋ ਕੇ ਉਹ ਆਪਣੇ ਚਲੇ ਗਏ ਸੀਗੇ। ਬਾਅਦ ਵਿੱਚ ਮੈਂ ਕਿਹਾ ਚਲੋ ਵੀ ਸਬਜ਼ੀ ਬਣਾ ਲੈਂਦੀ। ਟਿੰਡੋ ਨੂੰ ਆਪਾਂ ਨੇ ਫਰਾਈ ਕਰ ਲਿਆ ਸੀਗਾ। ਫਰਾਈ ਕਰਕੇ ਇਹਨੂੰ ਹੁਣ ਮੈਂ ਕੱਢ ਲੂੰਗੀ ਬਾਹਰ। ਜਿਹੜਾ ਐਕਸਟਰਾ ਆਇਲ ਸੀਗਾ ਉਹ ਵੀ ਆਪਾਂ ਨੇ ਕੱਢ ਲਿਆ ਸੀਗਾ। ਜੀਰਾ ਪਾ ਲਿਆ ਸੀ ਆਇਲ ਦੇ ਵਿੱਚ। ਇਹਦੇ ਵਿੱਚ ਆਪਾਂ ਐਡ ਕਰਤੇ ਸੀਗੇ ਲਾਲ ਟਮਾਟਰ, ਪਿਆਜ਼, ਹਰੀ ਮਿਰਚ, ਹੈ ਨਾ। ਆਪਾਂ ਇਹਨੂੰ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਤਾ ਸੀਗਾ ਮੈਂ ਲਸਣ ਅਦਰਕ ਦਾ ਪੇਸਟ। ਇਹ ਮੇਰੇ ਕੋਲ ਲਿਆਂਦਾ ਪਿਆ ਸੀਗਾ, ਫਿਰ ਮੈਂ ਇਹੀ ਯੂਜ਼ ਕਰ ਲਿਆ ਸੀ। ਇਹ ਮੈਂ ਤਾਂ ਲਿਆ ਕੇ ਰੱਖਿਆ, ਕਈ ਵਾਰ ਐਮਰਜੈਂਸੀ 'ਚ ਆਪਾਂ ਨੂੰ ਟਾਈਮ ਨਹੀਂ ਹੁੰਦਾ ਨਾ, ਫਿਰ ਇਹ ਯੂਜ਼ ਕਰ ਹੋ ਜਾਂਦਾ। ਇੱਥੇ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਸੀਗਾ ਅਤੇ ਫਿਰ ਮੈਂ ਵਿੱਚ ਆਪਣੇ ਲੂਣ, ਮਿਰਚ, ਮਸਾਲੇ, ਕਸੂਰੀ ਮੇਥੀ, ਨਮਕ, ਇਹ ਚੀਜ਼ਾਂ ਪਾਤੀਆਂ ਸੀਗਾ। ਜ਼ਿਆਦਾ ਮਸਾਲੇ ਅਸੀਂ ਨਹੀਂ ਯੂਜ਼ ਕਰਦੇ, ਸਾਨੂੰ ਜ਼ਿਆਦਾ ਮਸਾਲੇ ਵਾਲੀ ਸਬਜ਼ੀ ਨਹੀਂ ਟੇਸਟੀ ਲੱਗਦੀ ਹੈਗੀ। ਸੋ ਆਪਾਂ ਸਿੰਪਲ ਔਰ ਸੋਬਰ ਜਿਹੀ ਸਬਜ਼ੀ ਬਣਾਉਂਦੇ ਹਾਂ ਜਿਹੜੀ ਆਪਾਂ ਡੇਲੀ ਖਾ ਸਕੀਏ ਨਾ। ਮਸਾਲੇ ਵਾਲੀਆਂ ਤਾਂ ਫਿਰ ਤੁਹਾਨੂੰ ਪਤਾ ਇੱਕ ਅੱਧਾ ਦਿਨ ਖਾ ਹੁੰਦੀਆਂ ਨੇ, ਫਿਰ ਉਹ ਵੀ ਆਪਣੀ ਸਿਹਤ ਨੂੰ ਖਰਾਬ ਕਰਦੀਆਂ ਨੇ। ਇਹਦੇ ਵਿੱਚ ਮੈਂ ਟਿੰਡੋ ਐਡ ਕਰਤੀ ਸੀਗੀ, ਥੋੜ੍ਹਾ ਜਿਹਾ ਕਰਤਾ ਸੀਗਾ ਪਾਣੀ ਐਡ। ਤੁਸੀਂ ਕਰਨਾ ਚਾਹੁੰਦੇ ਆ ਕਰ ਸਕਦੇ ਹੋ, ਨਹੀਂ ਤੁਹਾਡੀ ਮਰਜ਼ੀ ਆ। ਅਤੇ ਇੱਥੇ ਜੀ ਆਪਾਂ ਉਹਨੂੰ ਢੱਕ ਕੇ ਸੇਕ ਲਵਾ ਕੇ ਆਪਾਂ ਆਪਣੀ ਸਬਜ਼ੀ ਤਿਆਰ ਕਰ ਲਈ ਸੀਗੀ। ਦੇਖੋ ਜੀ ਸਬਜ਼ੀ ਕਿੰਨੀ ਵਧੀਆ ਬਣੀ ਸੀ ਅਤੇ ਟੇਸਟ ਵੀ ਬਹੁਤ ਜ਼ਿਆਦਾ ਬਣੀ ਸੀਗੀ, ਅਤੇ ਸਹਿਜ ਨੇ ਵੀ ਖਾ ਲਈ ਸੀਗੀ। ਨਹੀਂ ਨਾ ਇਹ ਖਾਂਦੀ ਨਹੀਂ ਹੈਗੀ, ਮਤਲਬ ਕਿ ਇਹਨੂੰ ਐਂ ਹੋ ਜਾਂਦਾ ਵੀ ਘਈਏ ਵਰਗਾ ਹੀ ਟੇਸਟ ਹੋਊਗਾ। ਹਰੀਆਂ ਸਬਜ਼ੀਆਂ ਨੂੰ ਹਰੇਕ ਨੂੰ ਇਹਨੂੰ ਬਸ ਐਂ ਲੱਗੀ ਜਾਂਦਾ ਵੀ ਘਈਆ ਹੀ ਹੋਊਗਾ। ਬਟ ਇਹ ਸਬਜ਼ੀ ਖਾ ਲਈ ਸੀ, ਕਹਿੰਦੀ ਮੰਮਾ ਇਹ 'ਚੋਂ ਖੁਸ਼ਬੂ ਇੰਨੀ ਸੋਹਣੀ ਆਉਂਦੀ ਆ, ਕਹਿੰਦੀ ਮੈਂ ਖਾ ਲੂੰਗੀ, ਹੈ ਨਾ। ਫਿਰ ਇਹਨੇ ਖਾ ਲਈ ਸੀਗੀ। ਅਤੇ ਰੋਟੀ ਮੈਂ ਪਹਿਲਾਂ ਹੀ ਬਣਾ ਲਈ ਸੀਗੀ, ਕਿਉਂਕਿ ਸਹਿਜ ਦੇ ਪਾਪਾ ਇੱਥੇ ਗਏ ਸੀ ਨਾ, ਰੋਟੀ ਰੂਟੀ ਖਾ ਕੇ ਮੈਂ ਨਾਲ ਹੀ ਬਣਾ ਲਈ ਸੀਗੀ। ਇੱਥੇ ਆਪਾਂ ਕਿਚਨ ਵਗੈਰਾ ਸਾਰਾ ਸਾਫ਼ ਕਰ ਕੁਰ ਕੇ, ਬੱਚੇ ਮੇਰੇ ਨਹਾ ਧੋ ਕੇ ਆਪਣੇ ਫਰੈਂਡ ਦੇ ਘਰ ਚਲੇ ਗਏ ਸੀ, ਕਿਉਂਕਿ ਉਹਦਾ ਬਰਥਡੇ ਸੀਗਾ, ਉਹਨੂੰ ਵਿਸ਼ ਕਰਨ, ਸਿਰ ਵੀ ਨਹਾ ਲਏ ਸੀਗੇ। ਅਤੇ ਇੱਥੇ ਨਾ ਮੈਂ ਕਿਚਨ ਵਗੈਰਾ, ਫਰਿੱਜ ਮੇਰੀ ਸਾਫ਼ ਕਰਨੇ ਵਾਲੀ ਹੋਈ ਹੋਈ ਸੀਗੀ, ਫਰਿੱਜ ਵਗੈਰਾ ਸਾਰਾ ਹੈ ਨਾ ਸਾਫ਼ ਕਰਕੇ ਆਈ ਹਾਂ ਮੈਂ। ਕਿਚਨ ਵਗੈਰਾ ਸਾਰੀ ਸਾਫ਼ ਕਰਕੇ, ਦੂਜਾ ਰੂਮ ਸਾਫ਼ ਕਰਕੇ ਫਿਰ ਮੈਂ ਆ ਗਈ ਸੀਗੀ ਆਪਣੇ ਬੈਡਰੂਮ ਦੇ ਵਿੱਚ, ਹੈ ਨਾ। ਮੈਂ ਕਿਹਾ ਚਲੋ ਵੀ ਹੁਣ ਮੈਂ ਇਹਨੂੰ ਵੀ ਆਪਣਾ ਸਾਫ਼ ਸਫਾਈਆ ਕਰ ਦਿੰਦੇ ਹਾਂ। ਪਹਿਲਾਂ ਮੈਂ ਝਾੜੂ ਵਗੈਰਾ ਮਤਲਬ ਕਿ ਮੈਂ ਹਜੇ ਲਗਾਉਣਾ ਸੀਗਾ, ਮੈਂ ਆਪਣੇ ਡਸਟਿੰਗ ਵਗੈਰਾ ਮੈਂ ਕਿਹਾ ਚਲੋ ਪਹਿਲਾਂ ਕਰ ਦਿੰਦੇ ਹਾਂ ਆਪਾਂ, ਜਿਹੜੀ ਆਪਾਂ ਡੇਲੀ ਦੇ ਵਿੱਚ ਕਰਦੇ ਹਾਂ, ਹੈ ਨਾ, ਕਿਉਂਕਿ ਇਹੀ ਚੀਜ਼ਾਂ ਨਾਲ ਵਲੋਗ ਦੇਖਣਾ ਪਸੰਦ ਕਰਦਾ। ਜੇ ਹੁਣ ਸਿਰਫ ਆਪਾਂ ਗੱਲਾਂ ਦੇ ਵਿੱਚ ਸਾਰਾ ਵਲੋਗ ਕੱਢ ਜਾਂਗੇ ਨਾ, ਕੋਈ ਵੀ ਪਸੰਦ ਨਹੀਂ ਕਰਦਾ, ਅਗਲਾ ਅਨਸਬਸਕ੍ਰਾਈਬ ਕਰਨਾ ਸ਼ੁਰੂ ਕਰ ਦਿੰਦਾ ਜਾਂ ਚੈਨਲ ਨੂੰ ਅਗਲਾ ਸਬਸਕ੍ਰਾਈਬ ਨਹੀਂ ਕਰਦਾ ਹੈਗਾ। ਤੁਸੀਂ ਹੁਣ ਬੜੀਆਂ ਬੜੀਆਂ ਹੈ ਨਾ ਹਿੰਦੀ ਯੂਟਿਊਬਰ ਭੈਣਾਂ ਦੇ ਦੇਖਿਓ ਤੁਸੀਂ, ਉਹ ਸਿਰਫ ਕਲੀਨਿੰਗ ਦਾ ਦਿਖਾਉਂਦੇ ਨੇ ਆਪਣਾ, ਹੈ ਨਾ, daily routine.
ਉਹਨਾਂ ਦਾ ਇੰਨੇ ਜ਼ਿਆਦਾ ਵਲੋਗ ਚੱਲਦੇ ਨੇ ਨਾ, ਲੱਖਾਂ ਲੱਖਾਂ ਤੱਕ ਉਹਨਾਂ ਨੂੰ ਵਿਊਜ਼ ਆਉਂਦੇ ਨੇ। ਕਿਉਂ? ਕਿਉਂਕਿ ਇੱਕ ਉਹ ਸਫਾਈ ਦਿਖਾਉਂਦੇ ਨੇ ਆਪਣੇ ਘਰ ਦੀ, ਹੈ ਨਾ। ਇਹ ਚੀਜ਼ ਦੇਖਣਾ ਲੋਕ ਪਸੰਦ ਕਰਦੇ ਨੇ। ਅਗਲਾ ਕਹਿੰਦਾ ਗੱਲਾਂ ਕੀ ਸੁਣਨੀਆਂ ਨੇ ਇਕੱਲੀਆਂ, ਹੈ ਨਾ, ਘਰ ਦੀਆਂ ਗੱਲਾਂ ਹੀ ਥੋੜ੍ਹੀ ਸੁਣੀ ਜਾਣੀਆਂ ਨੇ ਆਪਾਂ ਨੇ। ਗੱਲਾਂ ਵੀ ਕਰੋ ਵਲੋਗ ਦੇ ਵਿੱਚ ਔਰ ਆਪਣਾ ਕੰਮ ਵੀ ਦਿਖਾਓ, ਹੈ ਨਾ, ਵੀ ਆਪਾਂ ਕਿਸ ਤਰੀਕੇ ਨਾਲ, ਕਿਹੜੇ ਤਰੀਕੇ ਨਾਲ ਕੰਮ ਕਰਦੇ, ਕਿਉਂਕਿ ਆਪਾਂ ਨੂੰ ਕਈ ਨਾ ਵਾਰ ਕਿਸੇ ਨਾ ਕਿਸੇ ਭੈਣ ਦਾ ਆਪਾਂ ਨੂੰ ਤਰੀਕਾ ਕੰਮ ਕਰਨ ਦਾ ਵਧੀਆ ਲੱਗਦਾ, ਹੈ ਨਾ, ਫਿਰ ਆਪਾਂ ਵੀ ਸੋਚਦੇ ਹਾਂ ਵੀ ਹਾਂ ਆਪਾਂ ਵੀ ਇੱਦਾਂ ਹੀ ਕਰੀਏ। ਉਸ ਤੋਂ ਬਾਅਦ ਜੀ ਮੈਂ ਲਗਾ ਲੂੰਗੀ ਝਾੜੂ। ਝਾੜੂ ਦੇਖ ਲਓ ਮੇਰਾ ਕੱਲ੍ਹ ਸਵੇਰ ਦਾ ਲੱਗਿਆ ਹੋਇਆ, ਹੁਣ ਸਵੇਰੇ ਲਗਾਉਣ ਲੱਗੀ ਹਾਂ। ਮੈਂ ਸਿਰਫ ਇੱਕ ਟਾਈਮ ਹੀ ਝਾੜੂ ਲਗਾਉਂਦੀ ਹਾਂ, ਮੈਂ ਜ਼ਿਆਦਾ ਝਾੜੂ ਨਹੀਂ ਲਗਾਉਂਦੀ ਹੈਗੀ। ਕਹਿੰਦੇ ਜ਼ਿਆਦਾ ਵੀ ਘਰ ਦੇ ਵਿੱਚ ਝਾੜੂ ਨਹੀਂ ਵਾਰ-ਵਾਰ ਲਗਾਉਣਾ ਚਾਹੀਦਾ। ਅਤੇ ਮੈਂ ਨਾ ਸਵੇਰੇ ਦੇਖ ਲਓ ਬਿਲਕੁਲ ਵੀ ਕੂੜਾ ਨਹੀਂ ਨਿਕਲ ਰਿਹਾ ਹੈਗਾ, ਕਿਉਂਕਿ ਮੇਰੇ ਬੱਚੇ ਇੰਨਾ ਜ਼ਿਆਦਾ ਗੰਦ ਨਹੀਂ ਪਾਉਂਦੇ। ਜੇ ਚਲੋ ਉਹ ਕਾਗਜ਼ ਵਗੈਰਾ ਜਾਂ ਇੱਦਾਂ ਕੁਛ ਵੀ ਖੇਡ ਖੂਡ ਲੈਂਦੇ ਨੇ, ਉਹ ਨਾਲ ਦੀ ਨਾਲ ਚੱਕ ਦਿੰਦੇ ਨੇ, ਹੈ ਨਾ, ਖੇਡ ਖੂਡ ਕੇ ਆਪਣਾ। ਅਤੇ ਇੱਥੇ ਮੇਰਾ ਕੱਲ੍ਹ ਦਾ ਝਾੜੂ ਲੱਗਿਆ ਹੋਇਆ ਸੀਗਾ, ਬਹੁਤ ਘੱਟ ਕੂੜਾ ਨਿਕਲਦਾ, ਇੰਨਾ ਜ਼ਿਆਦਾ ਕੂੜਾ ਨਹੀਂ ਨਿਕਲਦਾ ਹੈਗਾ, ਕਿਉਂਕਿ ਹਰ ਇੱਕ ਚੀਜ਼ ਆਪਾਂ ਜਦ ਡੇਲੀ ਚੰਗੀ ਤਰ੍ਹਾਂ ਸਫਾਈ ਕਰਦੇ ਹਾਂ ਨਾ, ਹਰੇਕ ਚੀਜ਼ 'ਚੋਂ ਕੂੜਾ ਆਪਾਂ ਸਫਾਈ ਨਾਲ ਕੱਢਦੇ ਹਾਂ ਨਾ, ਫਿਰ ਇੰਨਾ ਜ਼ਿਆਦਾ ਕੂੜਾ ਵਗੈਰਾ ਨਹੀਂ ਹੁੰਦਾ ਹੈਗਾ, ਥੋੜ੍ਹਾ ਬਹੁਤਾ ਹੀ ਹੁੰਦਾ, ਹੈ ਨਾ। ਅਤੇ ਇੱਥੇ ਮੈਂ ਕਿਹਾ ਝਾੜੂ ਲਗਾ ਕੇ ਫਿਰ ਮੇਰਾ ਨਾ ਸਮਾਂ 'ਤੇ ਵਾਈਪਰ ਟੁੱਟ ਗਿਆ, ਪੋਚੇ ਵਾਲਾ ਮੇਰਾ ਮੋਪ ਜਿਹਾ ਹੈ ਨਾ ਉਹ ਟੁੱਟ ਗਿਆ। ਪੋਚਾ ਮਤਲਬ ਕਿ ਅੱਜ ਮੈਨੂੰ ਬੈਠ ਕੇ ਹੀ ਲਗਾਉਣਾ ਪਊਗਾ, ਹੈ ਨਾ। ਇੱਥੇ ਨਾ ਮੈਂ ਕਿਹਾ ਚਲੋ ਹੁਣ ਮੈਂ ਬੈਠ ਕੇ ਤਾਂ ਲਗਾਉਣਾ ਹੀ ਆ। ਮੈਂ ਸਰਫ ਪਾ ਲਿਆਈ ਸੀਗੀ ਬਾਲਟੀ ਦੇ ਵਿੱਚ, ਪਾਣੀ ਦੇ ਵਿੱਚ। ਮੈਂ ਕਿਹਾ ਚਲੋ ਸਰਫ ਪਾ ਕੇ ਪੋਚਾ ਲਗਾ ਦਿੰਦੀ ਹਾਂ, ਹੈ ਨਾ। ਵੈਸੇ ਮੈਂ ਥੋੜ੍ਹੇ ਕੁ ਦਿਨਾਂ ਬਾਅਦ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ, ਕਦੇ ਨਮਕ ਵਾਲਾ ਪੋਚਾ ਲਗਾ ਦਿੰਦੀ, ਕਦੇ ਸਰਫ ਵਾਲਾ ਪੋਚਾ ਲਗਾ ਦਿੰਦੀ ਹਾਂ, ਕਦੇ ਲਾਈਜ਼ੋਲ ਵਗੈਰਾ ਪਾ ਲੈਂਦੀ ਹਾਂ, ਕਦੇ ਫਰਨੈਲ ਵਗੈਰਾ ਪਾ ਲੈਂਦੀ ਹਾਂ, ਹੈ ਨਾ। ਇੱਦਾਂ ਪੋਚਾ ਮੈਂ ਮਤਲਬ ਕਿ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਅਲੱਗ ਅਲੱਗ ਤਰੀਕਿਆਂ ਨਾਲ ਲਗਾ ਦਿੰਦੀ ਹਾਂ। ਇੱਥੇ ਮੈਂ ਬੈਠ ਕੇ ਲੱਗ ਗਈ ਸੀਗੀ ਪੋਚਾ ਲਗਾਉਣ, ਕਾਫੀ ਟਾਈਮ ਬਾਅਦ ਲਗਾਇਆ ਸੀਗਾ। ਵੈਸੇ ਮੈਂ ਪਹਿਲਾਂ ਤਾਂ ਬੈਠ ਕੇ ਲਗਾਉਂਦੀ ਹੁੰਦੀ ਸੀਗੀ, ਪਰ ਹੁਣ ਨਹੀਂ ਮੇਰੇ ਤੋਂ ਬੈਠ ਕੇ ਲਗਾ ਹੁੰਦਾ ਹੈਗਾ। ਫਿਰ ਮੈਂ ਕਿਹਾ ਚਲੋ ਵੀ ਹੁਣ ਲਾਉਣਾ ਤਾਂ ਪੈਣਾ ਹੀ ਆ, ਹੈ ਨਾ, ਵੀ ਪੋਚਾ। ਹੁਣ ਜੇ ਸ਼ਹਿਰ ਜਾਊਂਗੇ ਜਾਂ ਪਿੰਡੇ ਭਾਈ ਆ ਜਾਂਦੇ ਨੇ, ਵੈਸੇ ਤਾਂ ਪਿੰਡ 'ਚੋਂ ਵੀ ਸਾਡੇ ਮਿਲ ਜਾਂਦੇ ਨੇ, ਪਰ ਦੇਖਦੀ ਹਾਂ ਮੇਰੀ ਜਾਣ ਦੀ ਸਲਾਹ ਹੈ ਸ਼ਹਿਰ, ਬਾਕੀ ਦੇਖਦੇ ਹਾਂ ਖੰਨੇ ਜਾਣ ਦੀ ਸਲਾਹ ਵੀ ਬਣਦੀ ਆ। ਮੈਂ ਸੋਚਦੀ ਹਾਂ ਵੀ ਮੈਂ ਉੱਥੇ ਤੋਂ ਹੀ ਲੈ ਆਉਂਗੀ, ਹੈ ਨਾ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਬਸ ਆਪਣਾ ਬੈਠ ਬੈਠ ਕੇ ਪੋਚਾ ਲਾਉਣ। ਮੇਰੇ ਤੋਂ ਨਾ ਜ਼ਿਆਦਾਤਰ ਗੋਡੇ ਨੀਚੇ ਲਾ ਕੇ, ਹੈ ਨਾ, ਹੁਣ ਤਾਂ ਪੋਚਾ ਲੱਗਦਾ, ਪਰ ਮੈਂ ਕਿਹਾ ਨਹੀਂ, ਗੋਡੇ ਨਹੀਂ ਨੀਚੇ ਲਾਉਣੇ ਹੈਗੇ, ਆਪਾਂ ਪੋਚਾ ਇੱਦਾਂ ਹੀ ਬੈਠ ਕੇ ਹੀ ਲਾਵਾਂਗੇ। ਮੈਂ ਕਿਹਾ ਵੀ ਆਪਾਂ ਇੰਨੀ ਕੁ ਮਿਹਨਤ ਤਾਂ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਜਦੋਂ ਆਪਾਂ ਆਪਣਾ ਘਰ ਸਾਫ਼ ਰੱਖਣਾ, ਕਹਿੰਦੇ ਨਹੀਂ ਹੁੰਦੇ ਇੱਕ ਜਗ੍ਹਾ 'ਤੇ ਤਾਂ ਕੁੱਤਾ ਵੀ ਪੂਛ ਮਾਰ ਕੇ ਬੈਠਦਾ। ਸੋ ਉਹੀ ਕੰਮ ਮੈਂ ਸੋਚਿਆ ਵੀ ਨਹੀਂ, ਪੋਚਾ ਨਹੀਂ ਛੱਡਣਾ ਹੈਗਾ, ਚਾਹੇ ਬੈਠ ਕੇ ਲਾਉਣਾ ਪਵੇ, ਕਿਉਂਕਿ ਮੈਂ ਕਦੇ ਵੀ ਕੋਈ ਦਿਨ ਇਹੋ ਜਿਹਾ ਨਹੀਂ ਹੁੰਦਾ ਹੈਗਾ ਜਿਸ ਦਿਨ ਪੋਚਾ ਨਾ ਲਾਇਆ ਹੋਵੇ। ਮੈਂ ਪੂਰੀ ਸਰਦੀ ਦੇ ਵਿੱਚ ਵੀ ਪੋਚਾ ਲਾਉਂਦੀ ਹਾਂ। ਇੱਥੇ ਮੈਂ ਮੋਟਰ ਚਲਾਈ ਹੋਈ ਸੀਗੀ, ਟੈਂਕੀ ਭਰ ਗਈ ਸੀਗੀ ਪਾਣੀ ਵਾਲੀ, ਉਹ ਚਲੇ ਗਈ ਸੀਗੀ ਬੰਦ ਕਰਨ, ਅਤੇ ਮੈਂ ਕਿਹਾ ਚਲੋ ਆਪਾਂ ਹੁਣ ਪੋਚਾ ਲਗਾ ਦਿੰਦੇ ਹਾਂ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹੈ ਨਾ। ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ, ਤਾਂ ਜੋ ਮੈਂ ਫਟਾਫਟ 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 ਆਪਣਾ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ 5K ਕਰ ਲਵਾਂ, ਹੈ ਨਾ। ਹਜੇ ਤਾਂ ਮੇਰੇ 4K ਹੋਣੇ ਆ, ਹਜੇ 4K ਨਹੀਂ ਹੋਏ ਹੈਗੇ। ਹਜੇ ਮੇਰੇ ਮਤਲਬ ਕਿ 4K ਹੋਣ 'ਚ ਥੋੜ੍ਹੇ ਜਿਹੇ ਸਬਸਕ੍ਰਾਈਬਰ ਰਹਿੰਦੇ ਨੇ, ਉਹ ਤੁਹਾਡੀ ਕਿਰਪਾ ਨਾਲ ਹੀ ਹੋਣਗੇ। ਜੇ ਤੁਸੀਂ ਕਿਰਪਾ ਕਰੋਗੇ, ਹੈ ਨਾ, ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ ਵਲੋਗ, ਤਾਂ ਫਟਾਫਟ ਫਟਾਫਟ ਫਿਰ ਮੇਰੇ 5K ਹੋ ਜਾਣਗੇ, ਹੈ ਨਾ। ਤੁਸੀਂ ਉਹ ਕਰਾਉਣੇ ਨੇ 5K ਵੀ, ਹੈ ਨਾ। ਅਤੇ ਇੱਥੇ ਬਸ ਜੀ ਆਪਾਂ ਆਪਣਾ ਬੈਠ ਕੇ ਪੋਚਾ ਅੱਜ ਲੱਗੇ ਹੋਏ ਆ ਲਗਾਉਣ।
ਸਾਰਾ ਦਿਨ ਘਰ ਗੰਦਾ ਗੰਦਾ ਜਿਹਾ ਲੱਗੀ ਜਾਣਾ ਸੀਗਾ, ਕਿਉਂਕਿ ਸਬਰ ਜਿਹਾ ਨਹੀਂ ਆਉਂਦਾ ਜਿੰਨਾ ਟਾਈਮ ਆਪਾਂ ਪੋਚਾ ਵਗੈਰਾ ਨਹੀਂ ਲਾਉਂਦੇ ਨਾ, ਸਬਰ ਜਿਹਾ ਨਹੀਂ ਆਉਂਦਾ।
ਕਿਉਂਕਿ ਜੇ ਨਾ ਪੋਚਾ ਲਗਾਉਂਦੀ ਨਾ ਫਿਰ ਮੈਨੂੰ ਸਾਰਾ ਦਿਨ ਘਰ ਗੰਦਾ ਗੰਦਾ
ਇੱਥੇ ਮੇਰੇ ਸਾਰੇ ਕੰਮ ਨਿਬੜ ਗਏ ਸੀ, ਨਹਾ ਧੋ ਵੀ ਲਈ ਸੀਗੀ ਅਤੇ ਮੇਰਾ ਟਾਈਮ ਹੋ ਗਿਆ ਸੀ ਇੱਥੇ 3:30 ਵਜੇ ਦਾ, 3:45 ਦਾ, ਹੈ ਨਾ। ਇੱਥੇ ਬੱਚੇ ਸੋ ਕੇ ਉੱਠੇ ਸੀਗੇ, ਕਹਿੰਦੇ, ਮੈਂ ਕਿਹਾ ਵੀ ਚਲੋ ਉਹਨਾਂ ਨੂੰ ਹੁਣ ਮੈਂ ਫਟਾਫਟ ਸ਼ੇਕ ਬਣਾ ਕੇ ਦੇ ਦਿੰਦੀ ਹਾਂ। ਅਤੇ ਇੱਥੇ ਮੈਂ ਬਨਾਨਾ ਸ਼ੇਕ ਲੱਗ ਗਈ ਸੀਗੀ ਬਣਾਉਣ। ਆ ਜਾਓ ਜੀ ਤੁਸੀਂ ਵੀ ਸਾਰੇ ਜਾਣੇ ਪੀ ਲਓ। ਇੱਥੇ ਮੈਂ ਬਨਾਨਾ ਸ਼ੇਕ ਆਪਣੇ ਬੱਚਿਆਂ ਦੇ ਲਈ ਬਣਾਤਾ ਸੀਗਾ। ਮੈਂ ਕਿਹਾ ਚਲੋ ਵੀ ਪੀ ਕੇ, ਹੈ ਨਾ, ਫਿਰ ਉਹਨਾਂ ਨੇ ਫਿਰ ਆਪਣੇ ਫਰੈਂਡ ਦੇ ਘਰ ਜਾਣਾ ਸੀਗਾ। ਦੁਪਹਿਰਾ ਦੁਪਹਿਰਾ ਘਰ ਆ ਗਏ ਸੀਗੇ, ਸੋ ਗਏ ਸੀਗੇ। ਅਤੇ ਹੁਣ ਜਾ ਕੇ ਫਿਰ ਮਤਲਬ ਕਿ ਉਹਦਾ ਬਰਥਡੇ ਸੀ ਨਾ, ਤਾਂ ਕਰਕੇ ਬਸ ਤੁਹਾਨੂੰ ਪਤਾ ਹੀ ਆ, ਫਿਰ ਇੱਕ ਬੱਚੇ ਦਾ ਬਰਥਡੇ ਹੁੰਦਾ, ਸਾਰੇ ਬੱਚਿਆਂ ਨੂੰ ਚਾਅ ਚੜ੍ਹਿਆ ਹੁੰਦਾ, ਹੈ ਨਾ, ਵੀ ਬਰਥਡੇ ਆ, ਬਰਥਡੇ ਆ, ਹੈ ਨਾ। ਅਤੇ ਇੱਥੇ ਮੈਂ ਆਪਣੇ ਇੱਥੇ 6:45 ਦਾ ਟਾਈਮ ਹੋ ਗਿਆ ਸੀਗਾ ਸ਼ਾਮ ਦਾ। ਸਵੇਰੇ ਮੈਂ ਕੱਪੜੇ ਧੋਤੇ ਨਹੀਂ ਸੀ ਕਿਉਂਕਿ ਮੈਂ ਫਰਿੱਜ ਵਗੈਰਾ ਸਾਫ਼ ਕਰਨ ਲੱਗ ਗਈ ਸੀਗੀ ਅਤੇ ਵਿੱਚੇ ਫਿਰ ਮੈਂ ਆਪਣੇ ਆਹ ਮਤਲਬ ਕਿ ਸਬਜ਼ੀ ਵਗੈਰਾ ਬਣਾਈ ਸਵੇਰੇ ਸਵੇਰੇ, ਹੈ ਨਾ। ਤੁਹਾਨੂੰ ਪਤਾ ਕਿੰਨੇ ਕੰਮ ਹੋ ਜਾਂਦੇ ਨੇ। ਧੁੱਪ ਚੜ੍ਹ ਗਈ ਸੀ, ਤਾਂ ਕਰਕੇ ਫਿਰ ਮੈਂ ਕੱਪੜੇ ਵਾਸ਼ ਨਹੀਂ ਕੀਤੇ ਹੈਗੇ। ਇੱਥੇ ਸ਼ਾਮ ਦਾ ਟਾਈਮ ਸੀਗਾ 6:45 ਵਜੇ ਦਾ। ਇੱਥੇ ਮੈਂ ਕੱਪੜੇ ਆਪਣੇ ਵਾਸ਼ ਕਰ ਲਏ ਸੀਗੇ। ਮੈਂ ਕਿਹਾ ਚਲੋ ਆਪਾਂ ਆਪਣੇ ਕੱਪੜੇ ਵਾਸ਼ ਕਰ ਲੈਂਦੇ ਹਾਂ, ਫਿਰ ਜਾਣਾ ਸੀਗਾ ਮੈਂ ਬਰਥਡੇ 'ਤੇ।
ਹਾਂਜੀ ਫਰੈਂਡਸ, ਮੈਂ ਹੁਣ ਨਹਾ ਲਈ, ਟਾਈਮ ਵੈਸੇ ਤਾਂ ਸਵੇਰੇ ਵੀ ਨਹਾ ਲਈ ਸੀਗੀ ਮੈਂ, ਤੇ ਹੁਣ ਮੈਂ ਨਹਾ ਕੇ ਤਿਆਰ ਹੋ ਕੇ ਮਾੜਾ ਜਿਹਾ ਚੱਲੀ ਆ। ਕਿੱਥੇ ਚੱਲੀ ਆ? 8 ਵੱਜਣੇ ਵਾਲੇ, 7:45 ਦਾ ਟਾਈਮ ਹੋ ਗਿਆ। ਹਜੇ ਜਾਣੀ ਥੋੜ੍ਹਾ ਜਿਹਾ ਰੁਕ ਕੇ ਜਾਊਂਗੀ, ਸਹਿਜ ਬੁਲਾਉਣ ਆਊਗੀ ਮੈਨੂੰ। ਤੁਹਾਨੂੰ ਦੱਸਿਆ ਸੀਗਾ ਵੀ ਮੈਂ ਬਰਥਡੇ 'ਤੇ ਜਾਣਾ ਹੈ ਨਾ, ਤੇ ਮੈਂ ਕਿਹਾ ਜਾਨੂੰ ਮੈਂ ਸਾਡੇ ਗੁਆਂਢੀਆਂ ਦੇ, ਮਤਲਬ ਕਿ ਜਿਹੜੇ ਆਹ ਘਰ ਵਾਲੇ ਆ, ਇਹ ਘਰ ਵਾਲਿਆਂ ਦੇ ਨਾਲ ਇੱਕ ਇਹਨਾਂ ਦੇ ਘਰ ਦੇ ਹੋਰ ਨੇ, ਹੈ ਨਾ, ਉਹ ਬੇਟੇ ਦਾ ਹਰਸ਼ ਆਉਂਦਾ ਵੀ ਹੁੰਦਾ ਵੀਡੀਓ ਦੇ ਵਿੱਚ, ਉਹਦਾ ਬਰਥਡੇ ਆ, ਉੱਥੇ ਜਾਣਾ ਹੈ, ਨਾਲੇ ਘਰ ਆਪਣੇ। ਤੇ ਮੈਂ ਕਿਹਾ ਚੱਲ ਮੈਂ ਕੱਪੜੇ ਅੰਦਰ ਕਰ ਦਿੰਦੀ ਹਾਂ, 7:45 ਦਾ ਟਾਈਮ ਹੋ ਗਿਆ, ਕੱਪੜੇ ਸੁੱਕ ਵੀ ਵਧੀਆ ਗਏ। ਤੇ ਬਾਕੀ ਸਟੈਂਡ ਨੂੰ ਆਪਾਂ ਕਰ ਦਈਏ ਅੰਦਰ। ਤੇ ਗਰਮੀ ਦਾ ਪੁੱਛੋ ਨਾ ਤੁਸੀਂ। ਵੈਸੇ ਅੱਜ ਨਾ ਬੱਦਲ, ਮਤਲਬ ਕਿ ਬੱਦਲਵਾਰੀ ਜੀ ਸੀਗੀ, ਜ਼ਿਆਦਾ ਉਹ ਨਹੀਂ ਸੀਗੀ, ਧੁੱਪ ਜੀ ਨਹੀਂ ਸੀਗੀ, ਪਰ ਮੈਂ ਨਿਕਲੀ ਵੀ ਫਿਰ ਜਦੋਂ ਕੱਪੜੇ ਧੋਣੇ ਸੀਗੇ ਉਦੋਂ ਹੀ ਨਿਕਲੀ ਹਾਂ ਬਾਹਰ। ਕੱਪੜੇ ਮੇਰੇ ਸੁੱਕ ਗਏ, ਥੋੜ੍ਹੇ ਬਹੁਤ ਹੀ ਗਿੱਲੇ ਆ, ਇੰਨੇ ਕੁ ਚਲੋ ਸੁੱਕ ਜਾਣਗੇ।
ਮੈਂ ਕਿਹਾ ਚਲੋ ਆਪਾਂ ਅੰਦਰ ਕਰਕੇ ਚਲੇ ਜਾਂਦੇ ਹਾਂ ਹਨਾ, ਅੰਦਰ ਰੱਖ ਦਿੰਦੇ ਹਾਂ, ਅੰਦਰ ਪਏ ਸੁੱਕੀ ਜਾਣਗੇ। ਬਾਹਰ ਇੰਨਾ ਟਾਈਮ ਉੱਥੇ ਮੈਨੂੰ ਜੇ ਘੰਟਾ ਖੰਡ ਲੱਗ ਗਿਆ, ਅੱਧਾ ਘੰਟਾ ਹਨਾ। ਫਿਰ ਮੈਂ ਕਿਹਾ ਤੇ ਆਟਾ ਵਗੈਰਾ ਮੈਂ ਗੁੰਨਤਾ ਆਪਣਾ, ਆਟਾ ਗੁੰਨ ਕੇ ਰੱਖਤਾ। ਬਸ ਹੁਣ ਚਾਦਰ ਫੇਰ ਤਾਰ ਲੂੰਗੀ, ਇਹਨੇ ਹੋਰ ਸੁੱਕ ਜਾਵੇ। ਤੇ ਆਟਾ ਗੁੰਨਤਾ ਆਪਾਂ ਨੇ। ਸਬਜ਼ੀ ਤੁਹਾਨੂੰ ਪਤਾ ਹੀ ਆ, ਸਵੇਰੇ ਆਪਾਂ ਸਬਜ਼ੀ ਬਣਾਈ ਸੀਗੀ ਟਿੰਡੋ ਦੀ, ਪਈ ਆ ਉਹ। ਆਟਾ ਗੁੰਨਤਾ ਆਪਣਾ, ਗੁੰਨ ਕੇ ਆਪਾਂ ਫਰਿੱਜ 'ਚ ਰੱਖਤਾ, ਕਿਉਂਕਿ ਹੁਣ ਤਾਂ ਬਾਹਰ ਖਰਾਬ ਹੋ ਜਾਂਦਾ। ਪਰਾਤ ਵੀ ਆਪਾਂ ਆਪਣੀ ਧੋਤੀ ਤੇ ਘਰ ਅੱਜ ਪਿਆ ਆਪਣਾ, ਕਿਉਂਕਿ ਅੱਜ ਬੈੱਡ ਵੀ ਤੇ ਇੱਕ ਵੀ ਬੁੱਕ ਨਹੀਂ ਹੈਗੀ, ਬੈੱਡ ਵੀ ਆਪਣਾ ਸਾਫ਼ ਪਿਆ, ਘਰ ਆਪਣਾ ਸਾਫ਼ ਪਿਆ ਅੱਜ। ਕਿਉਂ? ਕਿਉਂਕਿ ਬੱਚੇ ਅੱਜ ਸਵੇਰ ਦੇ ਉੱਧਰ ਡੈਕੋਰੇਸ਼ਨ ਕਰਨ ਲੱਗੇ ਹੋਏ, ਉੱਧਰ ਖੇਡੀ ਗਏ ਆ, ਆ ਗਏ ਸੀਗੇ, ਪੈ ਗਏ ਸੀਗੇ ਦੁਪਹਿਰੇ 'ਚ, ਫਿਰ ਚਲੇ ਗਏ। ਤੇ ਸਹਿਜ ਦੇ ਪਾਪਾ ਹੁਣ ਆਉਣਗੇ, ਉਹਨਾਂ ਦੀ ਰੋਟੀ ਬਣਾਉਂਗੀ ਤੇ ਬਾਕੀ ਦੇਖਾਂਗੇ ਜੇ ਬੱਚਿਆਂ ਨੇ ਵੀ ਖਾਣੀ ਹੋਈ, ਕਿਉਂਕਿ ਸਾਤੋਂ ਇੰਨਾ ਜ਼ਿਆਦਾ ਫਿਰ ਖਾ ਨਹੀਂ ਹੁੰਦਾ। ਅਸੀਂ ਥੋੜ੍ਹਾ ਜਿਹਾ ਖਾ ਕੇ ਰੱਜ ਆ ਜਾਂਦਾ ਸਾਨੂੰ, ਜ਼ਿਆਦਾ ਨਹੀਂ ਅਸੀਂ ਖਾ ਸਕਦੇ ਹੈਗੇ। ਤੇ ਸਿਹਤ ਹੀ ਐਡੀ ਆ ਮੇਰੀ, ਪਰ ਮੈਂ ਖਾ ਇੰਨਾ ਨਹੀਂ ਸਕਦੀ ਹੈਗੀ। ਰੋਟੀ ਇਕੱਲੇ ਸਿਰਫ ਸਹਿਜ ਦੇ ਪਾਪਾ ਲਈ ਬਣਾ ਦਾਂਗੇ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਫੇਰ ਮਿਲੂੰਗੀ।
ਇਹ ਨਹੀਂ ਮਾਰਨੀ ਰੰਗ ਵਾਲੀ ਆ।
ਵਾਹ,
ਉਹ ਤੇਰੀ ਮੰਨਦੀ।
ਬਾ ਦੇ ਦੇ ਤੂੰ ਗੂੰਜਣ। ਚੱਲ ਵਧੀਆ, ਮੈਂ ਬਚ ਗਿਆ।
ਪਹਿਲੇ ਹੀ ਦੇਖੋ ਪਾਈ ਬੈਠਾ ਸੀ ਉਹ।
ਉਹ ਬਸ ਬਹੁਤ ਆ।
ਬਾਰੇ ਲੱਗੀ
ਚੱਲ ਅੱਡਾ ਪਰ ਲਾ ਲਈ ਓਏ। ਚੱਲ ਕੋਈ ਨਹੀਂ, ਕੱਲ ਨੂੰ।
ਓਏ ਹਰ ਜਾ ਰੰਗ ਵਾਲੀ ਆ, ਇਹਨੇ ਟੀ-ਸ਼ਰਟ ਖਰਾਬ ਕਰਤੀ ਤੇਰੀ।
ਹਾਂਜੀ ਫਰੈਂਡਸ, ਮੈਂ ਆ ਗਈ ਜੀ। ਸਹਿਜ ਦੇ ਪਾਪਾ ਲੱਗੇ ਹੋਏ ਆ ਮੂਵੀ ਦੇਖਣ।
ਗਾਇਸ, ਮੈਨੂੰ ਦੱਸਿਓ ਮੈਂ ਕਿਹੋ ਜਿਹਾ।
ਮੈਂ ਲੱਗ
ਆ ਦੇਖੋ ਗਾਇਸ, ਮੈਂ ਕਿੰਨੀ ਸੋਹਣੀ ਲੱਗਦੀ ਹਾਂ।
ਓਹ
ਕਿੰਨੀ ਤਾਂ ਸੋਹਣੀ ਲੱਗਦੀ ਹੈ ਦੇਖੋ।
ਅਭੀ ਜੋਤ ਪਾ ਗਈ ਆਹ ਡੇ ਵੇਖ ਪਾਉਂਦੀ ਆ ਅਭੀ ਜੋਤ।
ਨਾ ਨਾ, ਇਹ ਅਭੀ ਜੋਤ ਕਹਿੰਦਾ ਮੇਰੀ ਬੜੀ ਬਹੁਤ ਹੈ, ਇਹ ਤੂੰ ਪਾ ਲਿਆ ਕਰ।
ਨਹੀਂ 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 ਨਹੀਂ, ਉਹ ਤਾਂ ਬਹੁਤ ਕੁਝ ਕਹੂਗਾ।
ਉਹਨੇ ਕਿਹਾ। ਉਹ ਵਾਲੀ ਥੋੜੀ ਹੈ ਇਹ, ਉਹ ਤਾਂ ਗ੍ਰੀਨ, ਉਹ ਤਾਂ ਇਹ ਤਾਂ ਡਾਰਕ ਆ, ਉਹ ਥੋੜੀ
ਮੰਮਾ, ਮੈਂ ਵੀ
ਹਾਂ, ਫਿਰ ਇਹਦੀ ਬੜੀ ਉਹਦੇ ਨਾਲ ਲਿਆਂਦੀ ਆ।
ਹੈ।
ਆ ਦੇਖੋ ਗਾਇਸ ਮੇਰੀ, ਆ ਦੇਖੋ ਗਾਇਸ ਮੇਰੀ ਨਿਊ ਸ਼ਰਟ ਆ ਵੀ ਗਾਇਸ ਮੇਰੀ ਉਹ ਆ ਨੀਚੇ ਦੇਖੋ ਗਾਇਸ।
ਨਹੀਂ ਕਰਨਾ। ਗਾਇਸ, ਮੈਨੂੰ ਸੋਹਣੇ ਲੱਗੇ ਮੈਂ
ਇਹ ਆ ਦੇਖੋ ਗਾਇਸ ਆ ਵੀ।
ਚਲੋ ਜੀ, ਮੈਂ ਹੁਣ ਰੋਟੀ ਬਣਾ ਦੇਵਾਂ ਸਹਿਜ ਦੇ ਪਾਪਾ ਲਈ। ਅਸੀਂ ਆਪਣਾ ਉੱਥੇ ਹੀ ਖਾ ਆਏ ਹਨਾ। ਤੇ ਇੱਕ ਮੇਰੀ ਸਿਸਟਰ ਦਾ ਕਮੈਂਟ ਆਇਆ ਸੀ ਵੀ ਜਦੋਂ ਲੱਸੀ ਰੱਖ ਦਿੰਦੇ ਆ, ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਵੀ ਉਹਨਾਂ ਨੇ ਨੋਟ ਕੀਤੀ ਆ। ਵੈਸੇ ਮੈਂ ਹਰੇਕ ਵਾਰ ਚੀਜ਼ ਧੋ ਕੇ ਰੱਖਦੀ ਆ ਫਰਿੱਜ ਦੇ ਵਿੱਚ, ਪਰ ਇੱਕ ਸਿਸਟਰ ਨੇ ਚੀਜ਼ ਬਹੁਤ ਵਧੀਆ ਨੋਟ ਕੀਤੀ ਹੈ, ਇਹ ਹੁੰਦਾ ਵਲੌਗ ਫੁੱਲ ਦੇਖਣਾ।
ਫੁੱਲ ਦੇਖਣਾ।
ਉਹਨਾਂ ਨੇ ਕਿਹਾ ਤੁਸੀਂ ਲੱਸੀ ਰਾਤ ਧੋ ਕੇ ਨਹੀਂ, ਵੀ ਲੱਸੀ ਨੂੰ ਜਦੋਂ ਲੈ ਕੇ ਆਉਣਾ ਨਾ, ਉਹਨੂੰ ਵਾਸ਼ ਕਰਕੇ ਰੱਖ ਦਿਆ ਕਰੋ। ਹਾਂਜੀ ਸਿਸਟਰ ਜੀ, ਮੈਂ ਵਾਸ਼ ਕਰਕੇ ਹਰੇਕ ਚੀਜ਼ ਫਰਿੱਜ 'ਚ ਰੱਖਦੀ ਹਾਂ, ਬਟ ਮੇਰਾ ਰਾਤ ਸਿਰ ਇੰਨਾ ਜ਼ਿਆਦਾ ਦਰਦ ਕਰ ਰਿਹਾ ਸੀ ਨਾ ਵੀ ਮੈਨੂੰ ਇਹ ਸੀ ਵੀ ਮੈਂ ਫਟਾਫਟ ਬਸ ਕੰਮ ਕਰਕੇ ਨਾ ਚਲੇ ਜਾਵਾਂ, ਕਿਉਂਕਿ ਖਾਣਾ ਵੀ ਅਸੀਂ ਆਪਣਾ ਰਾਤ ਬਾਹਰੋਂ ਹੀ ਇਹਦੇ ਪਾਪਾ ਲੈ ਕੇ ਆਏ ਸੀਗੇ, ਮੈਂ ਖਾਣਾ ਤੱਕ ਵੀ ਨਹੀਂ ਸੀ ਬਣਾਇਆ ਤੇ ਮੇਰੇ ਇੰਨੀ ਜ਼ਿਆਦਾ ਸਿਰ 'ਚ ਪੇਨ ਹੋ ਰਹੀ ਸੀਗੀ ਹਨਾ। ਤੇ ਮੈਨੂੰ ਇਹ ਸੀ ਵੀ ਮੈਂ ਕਿਚਨ 'ਚੋਂ ਫਟਾਫਟ ਚਲੇ ਜਾਵਾਂ ਹਨਾ। ਤੇ ਮੈਂ ਨਾ ਫਿਰ ਉਹ ਸਵੇਰੇ ਕਿਚਨ ਆਪਣੀ, ਮੈਂ ਆਪਣੀ ਕਿਚਨ ਨਾ, ਕਿਚਨ ਨਹੀਂ ਸੌਰੀ, ਮੈਂ ਨਾ ਸਾਰੀ ਆਪਣੀ ਸਾਫ਼ ਕੀਤੀ ਆ ਹਨਾ।
ਸਾਨੂੰ ਬਹੁਤ ਖੁਸ਼ੀ ਹੋਈ।
ਤੇ ਸਾਫ਼ ਕਰਕੇ ਫਿਰ ਮੈਂ ਆਪਣੀ ਲੱਸੀ ਇਹ 'ਚ ਰੱਖਦੀ ਹੁੰਦੀ ਹਾਂ, ਧੋ ਕੇ ਫਰੀਜ਼ਰ ਇੱਥੇ ਨਹੀਂ ਆਪਣਾ, ਮਤਲਬ ਕਿ ਅੱਜ ਮੈਂ ਆਪਣੀ ਫਰਿੱਜ ਸਾਫ਼ ਕੀਤੀ ਸੀਗੀ ਅੱਜ ਸਾਰੀ, ਪਰ ਮੈਂ ਵੀਡੀਓ ਨਹੀਂ ਬਣਾਈ ਹੈਗੀ।
ਬਸ ਸੈਟਿੰਗ ਉਹ ਲਿਆਉਣੇ ਨੇ।
ਤੇ ਮੈਂ ਸਾਰਾ ਕੁਝ ਧੋ ਕੇ ਰੱਖਿਆ, ਕਿਉਂਕਿ ਮੈਂ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਉਹ ਕਰਦੀ ਹਾਂ, ਕਿਉਂਕਿ ਮੈਂ ਨਾ
ਆਂਟੀ ਜੀ, thank you, ਤੁਸੀਂ ਸਾਡੇ ਵਲੌਗ ਇੰਨੀ ਨਾਲ ਉਹਦੇ ਨਾਲ ਦੇਖਦੇ ਹੋ, ਧਿਆਨ ਨਾਲ।
ਹਾਂ ਧਿਆਨ ਨਾਲ ਦੇਖਦੀ ਆ ਹਨਾ, ਮੈਨੂੰ ਇੰਨੀ ਇੰਨੀ ਕੁ ਗੱਲ ਵੀ ਨੋਟ ਕਰਦੇ, ਇਹਨੂੰ ਕਹਿੰਦੇ ਹੁੰਦੇ ਨੇ ਵਲੌਗ ਦੇਖਣਾ। ਬਟ ਮੈਨੂੰ ਵੀ ਬਹੁਤ ਉਹ ਆ ਇਹੋ ਜਿਹੀਆਂ ਚੀਜ਼ਾਂ ਤਾਂ ਮੈਂ ਵੀ ਸਿਸਟਰ ਬਹੁਤ ਜ਼ਿਆਦਾ। ਪਰ ਮੇਰੀ ਕਿਚਨ ਹੁਣ ਸਫਾਈ ਕਰਨੇ ਵਾਲੀ ਆ। ਮੈਂ ਤਾਂ ਮਾੜੀ ਮਾੜੀ ਚੀਜ਼ ਦੀ,
ਬਸ ਹੁਣ ਤਾਂ ਗਾਇਸ ਪ੍ਰੇ ਕਰੋ ਵੀ ਛੇਤੀ ਛੇਤੀ ਮੀਂਹ ਪੈ ਜਾਵੇ।
ਮੈਂ ਤਾਂ ਮਾੜੀ ਮਾੜੀ ਚੀਜ਼ ਦੀ ਨਾ ਉਹ ਕਰਕੇ ਰੱਖਦੀ ਆ, ਮਤਲਬ ਕਿ ਵੀ ਮੈਨੂੰ ਆਏਂ ਹੁੰਦਾ ਵੀ ਹਾਏ ਹਰੇਕ ਚੀਜ਼ ਧੋ ਕੇ ਵਰਤੋ ਬਸ ਹਨਾ। ਪਰ ਕਹਿ ਦਿੰਦੇ ਇਹ ਆਦਤਾਂ ਇੰਨੀਆਂ ਮਾੜੀਆਂ ਵੀ ਹੁੰਦੀਆਂ ਨੇ ਜੇ ਆਪਾਂ ਜ਼ਿਆਦਾ ਉਹ ਕਰੀ ਜਾਈਏ। ਮੈਨੂੰ ਤਾਂ ਬਹੁਤ ਕਾਣਤ ਆਉਂਦੀ ਹੈ ਇਹ ਚੀਜ਼ਾਂ 'ਤੇ। ਬਟ ਮੇਰੀ ਰਾਤ ਤਬੀਅਤ ਇੰਨੀ ਖਰਾਬ ਸੀ ਨਾ, ਮੇਰਾ ਕੁਛ ਵੀ ਦਿਲ ਨਹੀਂ ਸੀ ਕਰ ਰਿਹਾ, ਇੱਕ ਬਸ ਮੈਂ ਲੱਗੀ ਹੋਈ ਸੀਗੀ। ਤੇ ਹੁਣ ਆਪਾਂ ਇੱਥੇ ਲੱਗਿਆ ਰੋਟੀ ਬਣਾਉਣਾ। ਤੇ ਉਹਨਾਂ ਨੇ ਕਿਹਾ ਸੀਗਾ ਵੀ ਇੱਕ ਨਾ ਤੁਸੀਂ ਉਹ ਦਿਖਾਇਆ ਕਰੋ ਵੀ ਇੱਕ ਟਾਈਮ ਦਾ ਜਾਂ ਖਾਣਾ ਦਿਖਾ ਦਿਆ ਕਰੋ। ਮੈਨੂੰ ਪਤਾ ਰੋਟੀ ਬਣਾਉਣੀ ਆ ਮੈਂ, ਮੈਨੂੰ ਆਟਾ ਕੱਢ ਕੇ ਦੇਈ ਪੁੱਤ, ਮੈਂ ਗੁੰਨ ਕੇ ਰੱਖ ਗਈ ਸੀਗੀ। ਅਸੀਂ ਨਾ ਬਰਥਡੇ ਤੇ ਜਾ ਕੇ ਆਏ ਹਾਂ ਤੇ ਅਸੀਂ ਤਾਂ ਖਾਣਾ ਨਹੀਂ।
ਗਾਇਸ, ਮੇਰੇ ਫਰੈਂਡ ਦਾ ਹੈਪੀ ਬਰਥਡੇ ਸੀ।
ਇੱਕ ਨਾ ਮੈਂ ਤੁਹਾਨੂੰ ਦੱਸਾਂ ਕੀ ਕਹਿਣ ਲੱਗੀ ਸੀ, ਹੁਣ ਮੇਰੇ ਦਿਮਾਗ ਚੋਂ ਨਿਕਲ ਗਿਆ। ਹਾਂ, ਉਹਨਾਂ ਨੇ ਕਿਹਾ ਸੀਗਾ ਵੀ ਇੱਕ ਟਾਈਮ ਦਾ ਖਾਣਾ ਜਾਂ ਵੀ ਇੱਕ ਟਾਈਮ ਦੇ ਬਰਤਨ ਕੱਪੜੇ ਵਲੌਗ 'ਚ ਜ਼ਰੂਰ ਦਿਖਾਇਆ ਕਰੋ। ਸਿਸਟਰ ਤੁਸੀਂ ਮੇਰੇ ਨਾਲ ਪਹਿਲਾਂ ਵਾਲੇ ਵਲੌਗ ਜਾ ਕੇ ਜ਼ਰੂਰ ਦੇਖਿਓ ਇੱਕ ਵਾਰ। ਮੈਂ ਨਾ ਆਪਣਾ ਡੇਲੀ ਸਾਰਾ ਕੰਮ ਦਿਖਾਉਂਦੀ ਸੀਗੀ, ਬਟ ਆ ਲਾਈਵ ਦੇ ਚੱਕਰਾਂ ਕਰਕੇ ਨਾ, ਜੇ ਮੈਂ ਹਰੇਕ ਭੈਣ ਦੇ ਲਾਈਵ 'ਚ ਜਾਣਾ ਨਾ, ਤੇ ਉਹਦੇ ਕਰਕੇ ਨਾ ਟਾਈਮ ਨਹੀਂ ਸੀ ਲੱਗਦਾ ਵਲੌਗ ਬਣਾਉਣ ਦਾ। ਤੇ ਕੁਛ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ ਵੀ ਆਪਾਂ ਨਾ ਦਿਲ ਹੀ ਨਹੀਂ ਕਰਦਾ ਸੀਗਾ। ਬਟ ਮੈਂ ਹੁਣ ਆਪਣੇ ਫੇਰ ਉੱਦਾਂ ਹੀ ਰੂਟੀਨ 'ਚ ਆਈ ਹਾਂ, ਜਿਵੇਂ ਮੈਂ ਆਪਣੇ ਪਹਿਲਾਂ ਵਲੌਗ ਬਣਾਉਂਦੀ ਸੀ ਨਾ, ਹੁਣ ਸੇਮ ਉਹੀ ਰੂਟੀਨ 'ਚ ਆ ਗਈ ਆਪਣੇ, ਤੇ ਉੱਦਾਂ ਦੀ ਹੁਣ ਮੈਂ ਆਪਣੇ ਵਲੌਗ ਲੈ ਕੇ ਆਇਆ ਕਰੂੰਗੀ। ਤੁਸੀਂ ਮੇਰੇ ਪਹਿਲਾਂ ਵਾਲੇ ਵਲੌਗ ਜ਼ਰੂਰ ਜਾ ਕੇ ਦੇਖਿਓ ਵੀ ਮੈਂ ਆਪਣਾ ਸਾਰਾ daily routine ਦਿਖਾਉਂਦੀ ਹੁੰਦੀ ਸੀ, ਖਾਣਾ ਦਾਣਾ ਕੱਪੜਾ ਲੀੜਾ ਧੋਣਾ ਹਨਾ, ਤੇ ਝਾੜੂ ਪੋਚਾ ਲਗਾਉਣਾ, ਮੈਂ ਸਾਰਾ ਕੁਝ ਦਿਖਾਉਂਦੀ ਸੀਗੀ। ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਮੇਰੀ ਸਿਸਟਰ ਨੇ ਮੇਰਾ ਵਲੌਗ ਇੰਨੀ ਬਰੀਕੀ ਨਾਲ ਦੇਖਿਆ ਹਨਾ। ਇਹਨੂੰ ਕਹਿੰਦੇ ਹੁੰਦੇ ਨੇ ਵਲੌਗ ਦੇਖਣਾ, ਵੀ ਇੱਕ ਇੱਕ ਚੀਜ਼ ਨੋਟ ਕਰਨੀ ਹਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਬਸ ਹੁਣ ਸੈਦ ਦੇ ਪਾਪਾ ਦੀਆਂ ਦੋ ਰੋਟੀਆਂ ਲਾ ਦੇਣੀਆਂ ਆਪਾਂ ਨੇ। ਸਬਜ਼ੀ ਤੁਹਾਨੂੰ ਦੱਸਿਆ ਸੀਗਾ ਸਵੇਰੇ, ਤੁਸੀਂ ਦੇਖ ਲਓ ਵਲੌਗ 'ਚ ਜਾ ਕੇ ਜਿਹੜੀ ਬਣਾਈ ਸੀਗੀ ਆਪਾਂ ਨੇ, ਉਹੀ ਪਈ ਆ। ਤੇ ਅਸੀਂ ਤਾਂ ਫਿਰ ਹੁਣ ਉੱਧਰ ਕੇਕ ਵਗੈਰਾ ਹਨਾ, ਸਮੋਸੇ ਵਗੈਰਾ ਖਾ ਲਏ। ਹੁਣ ਮੇਰੇ ਤੋਂ ਫਿਰ ਇੰਨਾ ਨਹੀਂ ਖਾ ਹੁੰਦਾ, ਜਿਵੇਂ ਹੁਣ ਗਰਮੀ ਆ ਨਾ, ਜ਼ਿਆਦਾ ਲਿਕੁਇਡ ਚੀਜ਼ਾਂ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ, ਮਤਲਬ ਖਾ ਨਹੀਂ ਹੁੰਦਾ ਹੈਗਾ ਇੰਨਾ।
ਚਲੋ ਜੀ, ਮੈਂ ਸਹਿਜ ਦੇ ਪਾਪਾ ਨੂੰ ਰੋਟੀ ਦੇ ਦੇਵਾਂ ਬਣਾ ਕੇ, ਮੈਂ ਨਾ ਤੁਹਾਨੂੰ ਫੇਰ ਮਿਲਦੀ ਹਾਂ। ਹਾਂਜੀ, ਇੱਥੇ ਸਹਿਜ ਦੇ ਪਾਪਾ ਰੋਟੀ ਦੇਤੀ ਸੀ। ਵੈਸੇ ਇਹਨਾਂ ਨੂੰ ਭੁੱਖ ਨਹੀਂ ਸੀ ਹੈਗੀ, ਫਿਰ ਦੋ ਰੋਟੀਆਂ ਹੀ ਦਿੱਤੀਆਂ ਸੀਗੀਆਂ। ਵੈਸੇ ਤਾਂ ਕਹਿੰਦੇ ਮੈਂ ਖਾਣੀ ਨਹੀਂ ਹੈਗੀ, ਰਹਿਣੇ ਦੇ, ਹੈ ਨਾ। ਫਿਰ ਮੈਂ ਬਣਾ ਕੇ ਦੇ ਦਿੱਤੀ ਸੀਗੀ, ਥੋੜ੍ਹੀ ਜਿਹੀ ਸਬਜ਼ੀ ਦੇਤੀ ਸੀ ਨਾਲ। ਮੈਂ ਕਿਹਾ ਚਲੋ ਵੀ ਜਿੰਨੀ ਕੁ ਭੁੱਖ ਆ ਉਨੀ ਕੁ ਖਾ ਲਓ। ਅਤੇ ਨਾਲ ਫੋਨ ਦੇਖੀ ਜਾਂਦੇ ਹਾਂ, ਵਿੱਚ TV ਦੇਖੀ ਜਾਂਦੇ ਹਾਂ, ਵਿੱਚ ਬੱਚੇ TV ਦੇ ਵਿੱਚ ਵੜੇ ਪਏ ਸੀਗੇ ਨਾ, ਮੂਵੀਜ਼ ਬਹੁਤ ਦੇਖਣ ਲੱਗ ਗਏ, ਬਹੁਤ ਦੇਖਦੇ ਨੇ ਤਿੰਨੋਂ ਜਾਣੇ ਮੂਵੀਜ਼, ਹੈ ਨਾ। ਅਤੇ ਇੱਥੇ ਸਾਡੇ ਮਿੱਠੂ ਪਾਵਲੋ ਨੇ ਵੀ ਆਪਣਾ ਖਾਣਾ ਪੀਣਾ ਇਹਨਾਂ ਦਾ ਵੀ ਸਾਰਾ ਹੋ ਗਿਆ ਸੀਗਾ। ਅਸੀਂ ਤੁਹਾਨੂੰ ਪਤਾ ਹੀ ਆ ਬਰਥਡੇ 'ਤੇ ਗਏ ਸੀ, ਉੱਥੇ ਖਾ ਆਏ ਸੀਗੇ। ਅਤੇ ਇੱਧਰ ਜੀ ਮੈਂ ਆਪਣਾ ਆ ਗਈ ਸੀਗੀ, ਮਤਲਬ ਲਾਈਵ ਹੋਈ ਸੀ, ਲਾਈਵ ਹੋਣ ਤੋਂ ਬਾਅਦ ਸ਼ੇਕ ਬਣਾ ਕੇ ਦਿੱਤਾ ਸੀ। ਫਿਰ ਭਾਂਡੇ ਸੀਗੇ ਧੋਣ ਵਾਲੇ, ਮੈਂ ਕਿਹਾ ਚਲੋ ਇਹਨੂੰ ਜਲਦੀ ਜਲਦੀ ਆਪਾਂ ਧੋ ਦਿੰਦੇ ਹਾਂ। ਆਪਾਂ ਆਪਣੇ ਬਰਤਨ ਵੀ ਵਾਸ਼ ਕਰਤੇ ਸੀਗੇ, ਕਿਉਂਕਿ ਮੈਂ ਜ਼ਿਆਦਾ ਬਰਤਨ ਵਗੈਰਾ ਨਹੀਂ ਜੂਠੇ ਛੱਡਦੀ ਹੈਗੀ, ਮੈਂ ਨਾ ਧੋ ਕੇ ਸੌਂਦੀ। ਜੇ ਕਦੇ ਤਬੀਅਤ ਵਗੈਰਾ ਠੀਕ ਨਾ ਹੋਵੇ ਫਿਰ ਭਾਵੇਂ ਛੱਡ ਦੇਵਾਂ, ਨਹੀਂ ਤਾਂ ਮੈਂ ਆਪਣਾ ਡੇਲੀ ਧੋਨੀ ਹੀ ਧੋਨੀ ਆ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਇੱਥੇ, ਹੈ ਨਾ, ਬਸ ਇੱਥੇ ਭਾਂਡੇ ਮੇਰੇ ਮਾਂਜ ਹੋ ਗਏ ਸੀਗੇ, ਨਾਲ ਦੀ ਨਾਲ ਆਪਾਂ ਸ਼ੈਲਫ ਵਗੈਰਾ ਸਾਫ਼ ਕਰ ਦਾਂਗੇ।
ਹੁਣ।
ਬਾਕੀ ਮੈਂ ਨਾ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹਾਂ ਵੀ ਜੇ ਮੈਂ ਨਾ ਕੋਈ ਵੀ ਰੋਟੀ ਵੀ ਬਣਾਉਣੀ ਆ, ਹੈ ਨਾ, ਨਾਲ ਦੀ ਨਾਲ ਆਪਾਂ ਸਾਫ਼ ਕਰਕੇ ਪੈਂਦੇ ਹਾਂ। ਪਾਣੀ ਦੀ ਬੋਟਲ ਮੈਂ ਕਿਹਾ ਚਲੋ ਭਰ ਕੇ ਰੱਖ ਦਿੰਦੀ ਹਾਂ। ਇੱਥੇ ਨਾ ਮਤਲਬ ਕਿ ਲਾਈਟ ਦਾ ਕੋਈ ਪਤਾ ਨਹੀਂ ਹੁੰਦਾ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਹੀਂ ਭੁੱਲਣਾ ਹੈਗਾ, ਜ਼ਰੂਰ ਕਰਕੇ ਜਾਇਓ। ਤੁਹਾਡੇ ਕਮੈਂਟ ਦੀ ਮੈਨੂੰ ਵੇਟ ਰਹੂਗੀ। ਓਕੇ ਜੀ, bye bye, good night, take care, sweet dream, bye bye.